ਇਹ ਸਾਡੇ ਸਪੋਕਸਪਰਸਨ ਨੇ ਨਵੇਂ ਅ, ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ ਔਰ ਹਰਪਾਲ ਜੁਨੇਜਾ ਜੀ ਨੇ, ਜਿਹੜੇ ਕਿ ਇਸ ਜ਼ੋਨ ਦੇ ਹੈੱਡ ਨੇ ਸਪੋਕਸਪਰਸਨ ਦੇ ਤੌਰ ਤੇ, ਉਹਨਾਂ ਨੇ ਇਹ ਇਹਨਾਂ ਸਾਰਿਆਂ ਦੇ ਨਾਲ ਮਿਲਣ ਦੇ ਵਾਸਤੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਸੀਗਾ। ਇਹ ਸਾਡੇ ਉਹ ਨੇ ਪਾਰਟੀ ਦੇ ਜਿਨ੍ਹਾਂ ਨੇ ਪਾਰਟੀ ਤੇ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹ ਅੱਗੇ ਲੈ ਕੇ ਜਾਣੀਆਂ ਨੇ, ਸਾਡੇ ਸਪੋਕਸਪਰਸਨ ਨੇ, ਉਹਨਾਂ ਦੇ ਨਾਲ ਮਿਲਣਾ ਸੀਗਾ। ਦੂਸਰਾ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤਿੰਨ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ, ਉਹ ਰਾਜਪਾਲ ਜੀ ਕੋਲੇ ਫਾਈਲ ਸੀ, ਉਹਨਾਂ ਕਲੀਅਰ ਕੀਤੀ ਹੈ, ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ। ਉਹ ਸੁਨੇਹਾ ਜਿਹੜਾ ਲੋਕਾਂ ਤੱਕ, ਸਾਰਿਆਂ ਤੱਕ ਪਹੁੰਚਾਉਣਾ ਸੀਗਾ ਕਿ ਹੁਣ ਇੱਕ ਜਿਹੜਾ ਸੈਕੰਡ ਸਟੈਪ ਸੀਗਾ ਉਹ ਪੂਰਾ ਹੋ ਗਿਆ। ਪਹਿਲਾਂ ਵਿਧਾਨ ਸਭਾ 'ਚ ਪਾਸ ਹੋਇਆ, ਹੁਣ ਨੋਟੀਫਿਕੇਸ਼ਨ ਜਾਰੀ ਹੋ ਗਿਆ, ਅੱਗੋਂ ਅਗਲੀ ਜਿਹੜੀ ਇਹਦੀ ਪ੍ਰਕਿਰਿਆ ਉਹ ਸਟਾਰਟ ਹੋ ਗਈ ਹੈ।
ਤੇ ਸਰ, ਜਿਵੇਂ ਨਿਊਜ਼ੀਲੈਂਡ ਦੇ ਗੁਰੂ ਘਰਾਂ ਦੇ ਅਹ, ਗੁਰਪੁਰਬ ਨੂੰ ਲੈ ਕੇ ਜਿਹੜਾ
ਨਗਰ ਕੀਰਤਨ ਕੱਢਿਆ ਗਿਆ ਅੰਗਰੇਜ਼ਾਂ ਵੱਲੋਂ।
ਦੇਖੋ, ਨਫ਼ਰਤ ਨਹੀਂ ਹੋਣੀ ਚਾਹੀਦੀ। ਇਸ ਵੇਲੇ ਜਿਹੜਾ ਗਲੋਬ ਹੈ ਉਹ ਇੱਕ ਪਿੰਡ ਬਣ ਗਿਆ। ਨਫ਼ਰਤ ਦੀ ਕੋਈ ਜਗ੍ਹਾ ਕਿਸੇ ਜਗ੍ਹਾ ਦੇ ਉੱਤੇ ਨਹੀਂ ਹੋਣੀ ਚਾਹੀਦੀ, ਅਹ ਕਿਉਂਕਿ ਇਹ ਹੋ ਹੀ ਨਹੀਂ ਸਕਦਾ ਕਿ ਜਿਹੜੀ ਵਿਸ਼ਵ ਦੀ ਇਕਨੋਮੀ ਹੈ, ਚਾਹੇ ਉਹ ਪੰਜਾਬ ਹੋਵੇ, ਮੁਲਕ ਹੋਵੇ ਸਾਡਾ, ਡਿਫਰੈਂਟ ਜਿਹੜੇ ਉਹ ਮੁਲਕ ਹੋਣ, ਕਿ ਉਹ ਇੱਕ ਦੂਸਰੇ ਤੋਂ ਬਿਨਾਂ ਜਿਹੜਾ ਜੀ ਉਹ ਅ, ਜੀ ਸਕਦੇ ਆ। ਆ ਪਿੱਛੇ ਜੇ ਅਮਰੀਕਾ ਨੇ ਇੱਕ ਜਿਹੜਾ ਖਾਸ ਵੀਜ਼ਾ ਉਹ ਬੰਦ ਕਰਨ ਦੀ ਗੱਲ ਕੀਤੀ ਸੀ, ਪਰ ਦੁਬਾਰਾ ਖੋਲ੍ਹਤਾ। ਕਿਉਂ? ਕਿਉਂਕਿ ਉਹਨੂੰ ਪਤਾ ਕਿ ਉਹ ਅ, ਜਿਹੜੇ ਨੇ ਅ, ਉਹ ਕਿਸ ਕੰਟਰੀ ਤੋਂ ਆਉਣੇ ਨੇ। ਚਲੋ ਮੈਂ ਉਸ ਕੰਟਰੀ ਦਾ ਨਾਮ ਨਹੀਂ ਜਿਹੜਾ ਜੀ ਉਹ ਲੈਂਦਾ। ਉਹਨਾਂ ਨੂੰ ਵੀ ਜਿਹੜੀ ਉਹ ਸਮਝ ਆ ਗਈ। ਸਾਨੂੰ ਵੀ ਜਿਹੜਾ ਜੀ ਇੱਥੇ ਸਮਝਣ ਦੀ ਲੋੜ ਆ, ਜਿਹੜਾ ਜਿਹੜੇ ਲੋਕ ਇੱਥੇ ਕੁਝ ਨਫ਼ਰਤੀ ਭਾਸ਼ਾ ਜਿਹੜੀ ਉਹ ਬੋਲਦੇ ਆ ਨਾ ਅ, ਦੂਸਰਿਆਂ ਦੇ ਵਾਸਤੇ ਜਾਂ ਦੂਜੇ ਸੂਬਿਆਂ ਦੇ ਵਾਸਤੇ, ਇਹ ਉਹਨਾਂ ਨੂੰ ਵੀ ਜਿਹੜੇ ਉਹ ਸਮਝਣ ਦੀ ਜ਼ਰੂਰਤ ਹੈ ਕਿ ਆਪਾਂ ਕਿਸੇ ਦੇ ਪ੍ਰਤੀ ਜਿਹੜੀ ਕਿਸੇ ਕਿਸਮ ਦੀ ਕੋਈ ਨਫ਼ਰਤੀ ਭਾਸ਼ਾ ਨਾ ਜਿਹੜਾ ਉਹ ਬੋਲੀਏ। ਸਮੁੱਚਾ ਭਾਈਚਾਰਾ ਜਿਹੜਾ ਜੀ ਉਹ ਸਾਡਾ ਪੰਜਾਬੀ ਤਾਂ ਖਾਸ ਤੌਰ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਵਸਦੇ ਨੇ ਔਰ ਇਹ ਅ, ਜਿਹੜਾ ਭਾਈਚਾਰਾ ਹੈ ਇਹ ਅਮਨ ਪਸੰਦ ਭਾਈਚਾਰਾ ਹੈ ਔਰ ਕਾਨੂੰਨਾਂ ਦੇ ਵਿੱਚ ਰਹਿ ਕੇ ਗੱਲ ਕਰਨ ਵਾਲਾ ਜਿਹੜਾ ਜੀ ਉਹ ਭਾਈਚਾਰਾ ਹੈ। ਨਫ਼ਰਤੀ ਟੋਲੇ ਹਰੇਕ ਜਗ੍ਹਾ ਤੇ ਥੋੜੇ ਬਹੁਤੇ ਜਿਹੜੇ ਹੁੰਦੇ ਆ, ਸਾਡੇ ਪੰਜਾਬ 'ਚ ਵੀ ਹੈਗੇ ਥੋੜੇ ਬਹੁਤੇ।
ਪੰਨੂ ਸਾਹਿਬ, ਜਿਸ ਤਰ੍ਹਾਂ ਕਿ ਗੈਂਗਸਟਰ ਵਾਸਤੇ ਸ- ਸਰਕਾਰ ਮੁਹਿੰਮ ਚਲਾਈ ਹੋਈ ਹੈ ਤੇ ਅ, ਪਾਤੜਾਂ ਦੇ ਵਿੱਚ ਫੇਰ ਇੱਕ ਵਾਰ ਰੰਗਦਾਰੀ ਮੰਗੀ ਗਈ ਹੈ ਗੈਂਗਸਟਰ ਵੱਲੋਂ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਜ਼ੀਰੋ ਟੋਲਰੈਂਸ ਨੀਤੀ ਹੈ ਜੀ, ਬਹੁਤ ਕਲੀਅਰ ਅਸੀਂ ਕਰ ਚੁੱਕੇ ਹਾਂ। ਸੀਐਮ ਸਾਹਿਬ ਬੜੀ ਵਾਰੀ ਜਿਹੜਾ ਇਹ ਕਲੀਅਰ ਕਰ ਚੁੱਕੇ ਆ ਕਿ ਜਿਹੜਾ ਵੀ ਵਿਅਕਤੀ ਕਾਨੂੰਨ ਆਪਣੇ ਹੱਥ ਦੇ ਵਿੱਚ ਲਊਗਾ, ਉਹ ਭੁੱਲ ਜਵੇ ਕਿ ਅੱਗੋਂ ਉਹਨੂੰ ਜਿਹੜੇ ਆ ਜੀ ਉਹ ਲੋਰੀਆਂ ਸੁਣਨ ਨੂੰ ਮਿਲਣਗੀਆਂ। ਉਹਨਾਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ।